ਤੂੰ ਕਾਹੇ ਡੁੱਲ ਹੈ ਪ੍ਰਾਣੀਆਂ, ਤੁਧ ਰਾਖੇਂਗਾ ਸਿਰਜਨਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਪਰਮ ਸਨਮਾਨਯੋਗ ਸਤਿਗੁਰਾਂ ਦੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਇਸ ਵਿਚਾਰ ਦੇ ਨਾਲ ਜੁੜਨਾ ਕਰ ਰਹੇ ਹਾਂ ਕਿ ਸਾਡੇ ਕਈ ਕੰਮ ਬਣਦੇ ਨਹੀਂ ਹਨ ਤੇ ਅਸੀਂ ਉਹਨਾਂ ਕੰਮਾਂ ਦੇ ਵਿੱਚ ਕਿੰਜ ਅਸੀਂ ਸਫਲਤਾ ਪ੍ਰਾਪਤ ਕਰ ਸਕਦੇ ਹਾਂ, ਉਹ ਕੰਮ ਕਿੰਜ ਰਾਸ ਹੋਣਗੇ। ਬਾਣੀ ਦੇ ਵਿੱਚੋਂ ਅਸੀਂ ਵਿਚਾਰ ਕਰਨੀ ਹੈ, ਸਤਿਗੁਰਾਂ ਦੇ ਕੋਲੋਂ ਅਸੀਂ ਪੁੱਛਣਾ ਕਰਨਾ ਹੈ, ਸਤਿਗੁਰੂ ਜੀ ਦੇ ਵਿਚਾਰ ਦੇ ਨਾਲ ਜੁੜਨਾ ਕਰਨਾ ਹੈ ਜੀ। ਆਓ ਇਸ ਵਿਚਾਰ ਦੇ ਨਾਲ ਜੁੜਨਾ ਕਰੀਏ ਕਿ ਸਾਡਾ ਮਨ ਟਿਕਦਾ ਨਹੀਂ ਹੈ। ਕਈ ਵਾਰ ਸਾਡਾ ਮਨ ਡੋਲ ਜਾਂਦਾ ਹੈ, ਸਾਡਾ ਕੋਈ ਕੰਮ ਨਹੀਂ ਬਣਦਾ ਹੈ। ਸਤਿਨਾਮ ਸ੍ਰੀ waheguruji. ਤਿਲੰਗ ਮਹੱਲਾ ਪੰਜਵਾਂ, ਘਰ ਤੀਜਾ। ਰਾਗ ਤਿਲੰਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਘਰ ਤੀਜੇ ਦੇ ਅੰਦਰ ਸਾਨੂੰ ਇਸ ਬਾਰੇ ਸਮਝ ਸੋਝੀ ਬਖਸ਼ਿਸ਼ ਕਰਦੇ ਨੇ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਅਰਦਾਸ ਕਰਨੀ ਹੈ ਪਿਆਰਿਓ ਕਿ ਹੇ ਮੇਰੇ ਪ੍ਰਭੂ ਜੀ, ਆਪ ਜੀ ਮਿਹਰਬਾਨ ਹੋ, ਮਿਹਰਬਾਨ ਸਾਹਿਬ ਮਿਹਰਬਾਨ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ ਮੇਰਾ ਸਾਹਿਬ ਦਇਆਵਾਨ ਹੈ, ਮਿਹਰਬਾਨ ਹੈ। ਸਾਹਿਬ ਮੇਰਾ ਮਿਹਰਬਾਨ, ਮੇਰਾ ਸੁਆਮੀ ਦਿਆਲੂ ਹੈ, ਮਿਹਰਬਾਨ ਹੈ। ਅਰਦਾਸ ਕਰਨੀ ਹੈ। ਜੀ ਸਗਲ ਕੋ ਦੇ ਦਾਨ, ਉਹ ਸਾਰੇ ਹੀ ਜੀਆਂ ਨੂੰ ਦਾਨ ਬਖਸ਼ਿਸ਼ ਕਰਦਾ ਹੈ। ਜੀ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੁੱਲ ਹੈ ਪ੍ਰਾਣੀਆਂ, ਤੁਧ ਰਾਖੇਂਗਾ ਸਿਰਜਨਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਹੁਣ ਇੱਥੇ ਸਾਨੂੰ ਗੁਰੂ ਮਹਾਰਾਜ ਸਮਝਾਉਂਦੇ ਨੇ, ਤੂੰ ਕਾਹੇ ਡੋਲੇ ਪ੍ਰਾਣੀਆਂ, ਸਾਡਾ ਮਨ ਡੋਲਦਾ ਏ। ਗੁਰੂ ਮਹਾਰਾਜ ਕਹਿੰਦੇ ਤੂੰ ਕਿਉਂ ਡੋਲਦਾ ਏ, ਤੂੰ ਕਿਉਂ ਟੁੱਟ ਜਾਂਦਾ ਏ ਵਿੱਚੋਂ, ਤੂੰ ਕਿਉਂ ਵਿੱਚੇ ਆਪਣੇ ਕੰਮ ਛੱਡ ਦਿੰਦਾ ਏ। ਕਈ ਵਾਰ ਜੀਵ ਜਿਹੜਾ ਏ ਮਨੁੱਖ ਵਿਖਰ ਜਾਂਦਾ ਏ। ਤੂੰ ਕਾਹੇ ਡੁੱਲ ਹੈ ਪ੍ਰਾਣੀਆਂ, ਤੂੰ ਕਿਉਂ ਡੋਲਦਾ ਏ। ਤੁਧ ਰਾਖੇਗਾ ਸਿਰਜਣਹਾਰ, ਉਹ ਪ੍ਰਭੂ ਪਰਮੇਸ਼ਵਰ ਸਿਰਜਣਹਾਰ ਜਿਹਨੇ ਸਾਰੀ ਸ੍ਰਿਸ਼ਟੀ ਦੀ ਸਿਰਜਣਾ ਕੀਤੀ ਹੈ, ਉਹ ਕਰਤਾਰ ਤੈਨੂੰ ਆਪ ਰੱਖੇਗਾ। ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ, ਕਹਿੰਦੇ ਜਿਸ ਨੇ ਤੈਨੂੰ ਜਨਮਿਆ ਹੈ, ਜਿਸ ਨੇ ਤੈਨੂੰ ਜਨਮ ਦਿੱਤਾ ਹੈ, ਉਸ ਰੱਬ ਨੇ ਸਾਰੇ ਜੀਵਾਂ ਨੂੰ ਜਨਮ ਦਿੱਤਾ ਹੈ, ਸਵਾਸ ਦਿੱਤੇ ਨੇ ਤੇ ਬਖਸ਼ਿਸ਼ ਕੀਤੀ ਹੈ। ਸੋਈ ਦੇ ਆਧਾਰ, ਕਹਿੰਦੇ ਉਸ ਨੂੰ ਫਿਕਰ ਹੈ, ਉਹ ਤੈਨੂੰ ਆਹਾਰ ਬਖਸ਼ਿਸ਼ ਕਰੇਗਾ, ਆਧਾਰ ਦੇਵੇਗਾ।
ਅੰਨ ਬਖਸ਼ਿਸ਼ ਕਰੇਗਾ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਕਹਿੰਦੇ ਜਿਸ ਨੇ ਇਹ ਸਾਰੀ ਮੇਦਨੀ ਭਾਵ ਸ੍ਰਿਸ਼ਟੀ, ਇਹ ਸਾਰਾ ਸੰਸਾਰ ਸ੍ਰਿਸ਼ਟੀ ਸਾਜੀ ਹੈ, ਉਪਾਈ ਤੋਂ ਭਾਵ ਹੈ ਸਾਜੀ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਕਹਿੰਦੇ ਉਹੀ ਪ੍ਰਭੂ ਪਰਮੇਸ਼ਰ ਸਾਰੀ ਸ੍ਰਿਸ਼ਟੀ ਦੀ ਸੰਭਾਲ ਕਰਦਾ ਪਿਆ ਏ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਕਹਿੰਦੇ ਉਹ ਘਟ ਘਟ ਦੇ ਅੰਦਰਾਂ ਦੀ ਜਾਣਨ ਵਾਲਾ ਮਾਲਕ ਸਾਰੇ ਜੀਵਾਂ ਦੀ ਪਾਲਣ ਪੋਸ਼ਣਾ ਕਰਦਾ ਪਿਆ ਏ। ਤੇ ਅਸੀਂ ਮਨ ਦੇ ਵਿੱਚ ਵਿਚਾਰ ਨਾ ਕਰੀਏ ਕਿ ਜਿਹੜਾ ਪ੍ਰਭੂ ਸਾਰੀ ਸ੍ਰਿਸ਼ਟੀ ਦੀ ਸਿਰਜਣਾ ਕਰ ਸਕਦਾ ਹੈ, ਜਿਹੜਾ ਪ੍ਰਭੂ ਪਰਮੇਸ਼ਵਰ ਸਾਰੇ ਹੀ ਜੀਵਾਂ ਦੀ ਪਾਲਣ ਪੋਸ਼ਣਾ ਕਰ ਸਕਦਾ ਹੈ, ਉਹ ਸਾਨੂੰ ਕਿਉਂ ਨਹੀਂ, ਸਾਡੇ ਕੰਮਾਂ ਨੂੰ ਰਾਸ ਕਿਉਂ ਨਹੀਂ ਕਰ ਸਕਦਾ? ਸਾਡੇ ਕੰਮ ਵੀ ਫਿਰ ਕਾਰਜ ਰਾਸ ਕਰ ਸਕਦਾ ਹੈ। ਅਸੀਂ ਉਸ ਪ੍ਰਭੂ ਦੇ ਚਰਨਾਂ ਅੰਦਰ ਅਰਦਾਸ ਕਰਨੀ ਕਰੀਏ। ਕੁਦਰਤ ਕੀਮ ਨਾ ਜਾਣੀਐ ਵੱਡਾ ਵੇਪਰਵਾਹੋ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਹੁਣ ਅਗਲੀ ਪੰਕਤੀ ਦੇ ਵਿੱਚ ਸਾਨੂੰ ਗੁਰੂ ਮਹਾਰਾਜ ਸਮਝਾਉਂਦੇ ਨੇ, ਤੂੰ ਕੀ ਕਰਨਾ ਏ? ਕੁਦਰਤ ਕੀਮ ਨਾ ਜਾਣੀਐ, ਕਹਿੰਦੇ ਉਸ ਦੀ ਜਿਹੜੀ ਕੀਮਤ ਹੈ, ਸ਼ਕਤੀ ਹੈ, ਕੁਦਰਤ, ਉਸ ਦੀ ਅਪਾਰ ਸ਼ਕਤੀ ਤੇ ਕੀਮਤ ਜਾਣੀ ਨਹੀਂ ਜਾ ਸਕਦੀ, ਕਹੀ ਨਹੀਂ ਜਾ ਸਕਦੀ। ਵੱਡਾ ਵੇਪਰਵਾਹ, ਉਹ ਵਿਸ਼ਾਲ ਤੇ ਵੇਪਰਵਾਹ ਹੈ, ਵੱਡਾ ਹੈ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਇੱਥੇ ਸਾਨੂੰ ਗੁਰੂ ਮਹਾਰਾਜ ਸਮਝਾਉਂਦੇ ਨੇ ਤੂੰ ਕੀ ਕਰਮ ਕਰਨਾ ਹੈ, ਉਸ ਪ੍ਰਭੂ ਦੀ ਬੰਦਗੀ ਕਰਨੀ। ਭਾਵ ਕੋਈ ਵੀ ਕੰਮ ਜਿਹੜਾ ਅਸੀਂ ਕਰਦੇ ਹਾਂ ਰਾਸ ਨਹੀਂ ਹੁੰਦਾ ਪਿਆ, ਉਸ ਕੰਮ ਨੂੰ ਕਰਨ ਤੋਂ ਪਹਿਲਾਂ ਰੱਬ ਨੂੰ ਯਾਦ ਕਰਨਾ ਹੈ। ਸਵੇਰੇ ਉੱਠ ਕੇ ਰੱਬ ਨੂੰ ਯਾਦ ਕਰਕੇ ਆਪਣੇ ਸਾਰੇ ਕੰਮ ਜਿਹੜੇ ਨੇ ਕਰਦੇ ਹਾਂ ਰੋਜ਼ਾਨਾ ਜੀਵਨ ਦੇ ਵਿੱਚ, ਉਸ ਤੋਂ ਕਰਨ ਤੋਂ ਪਹਿਲਾਂ ਰੱਬ ਨੂੰ ਯਾਦ ਕਰਨਾ ਹੈ, ਰੱਬ ਨੂੰ ਚੇਤੇ ਕਰਨਾ ਹੈ, ਕਿਉਂਕਿ ਪ੍ਰਭੂ ਪਰਮੇਸ਼ਵਰ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ ਸਾਡੇ ਕੰਮ ਉਹ ਆਪ ਰਾਸ ਕਰ ਦਿੰਦੇ ਨੇ। ਸਾਨੂੰ ਬਾਣੀ ਵਿੱਚ ਵੀ ਸਮਝਾਉਂਦੇ ਨੇ ਮਹਾਰਾਜ, ਜਿਸ ਕਾ ਕਾਰਜ ਤਿਨਹੀ ਕੀਆ ਮਾਨਸ ਕਿਆ ਵਿਚਾਰਾ RAM। ਕਿ ਜਿਸ ਦੇ ਕੀਤੇ, ਜਿਸ ਨੇ ਇਹ ਸਾਰੇ ਕੰਮ ਕਰਨੇ ਨੇ, ਜਿਸ ਦੇ ਇਹ ਸਾਰੇ ਕਾਰਜ ਨੇ, ਉਹ ਆਪ ਪ੍ਰਭੂ ਪਰਮੇਸ਼ਵਰ ਰਾਸ ਕਰਵਾਉਂਦਾ ਹੈ। ਜਦੋਂ ਅਸੀਂ ਕੋਈ ਵਿਆਹ ਦੇ ਕਾਰਜ ਰੱਖਦੇ ਹਾਂ, ਅਸੀਂ ਅਰਦਾਸ ਕਰਦੇ ਹਾਂ, ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ। ਗ੍ਰੰਥੀ ਸਿੰਘ ਜਾਪ ਕਰਦਾ ਸ਼ਬਦ ਦਾ ਕਿ ਜਿਸ ਕਾਰਜ ਦੇ ਵਿੱਚ ਉਹ ਪ੍ਰਭੂ ਪਰਮੇਸ਼ਵਰ ਆਪ ਖੜ੍ਹ ਜਾਵੇ, ਜਿਸ ਦੇ ਨਾਲ ਉਹ ਪ੍ਰਭੂ ਪਰਮੇਸ਼ਵਰ ਖੜ੍ਹ ਜਾਵੇ, ਉਸ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਉਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਆਖਰ ਦੇ ਵਿੱਚ ਅਰਦਾਸ ਕਰਨੀ ਹੈ, ਹੇ ਪ੍ਰਭੂ ਜੀ ਤੁਸੀਂ ਸਮਰੱਥ ਹੋ, ਤੂੰ ਸਮਰੱਥ, ਮੇਰਾ ਪ੍ਰਭੂ ਸਮਰੱਥ ਹੈ। ਅਕਥ ਅਗੋਚਰ, ਆਪ ਜੀ ਅਗਾਧ ਹੋ ਕਥ ਹੋ, ਜੀਉ ਪਿੰਡ ਤੇਰੀ ਰਾਸ, ਮੇਰਾ ਮਨ ਤੇ ਮੇਰਾ ਤਨ ਤੁਹਾਡੀ ਹੀ ਪੂੰਜੀ ਹੈ, ਤੁਹਾਡਾ ਹੀ ਦਿੱਤਾ ਹੋਇਆ ਹੈ। ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ, ਸਦਾ ਨਾਨਕ ਕੀ ਅਰਦਾਸ। ਅਰਦਾਸ ਕਰਨੀ ਹੈ, ਪ੍ਰਭੂ ਜੀ, ਜਿਹੜਾ ਕੁਝ ਵੀ ਮੈਂ ਅੱਜ ਤੱਕ ਪਾਇਆ ਹੈ, ਜਿਹੜੇ ਵੀ ਸੁੱਖ ਮੈਨੂੰ ਮਿਲੇ ਨੇ, ਉਹ ਤੁਹਾਡੀ ਰਹਿਮਤ ਦੇ ਸਦਕਾ, ਤੁਹਾਡੀ ਬਖਸ਼ਿਸ਼ ਦੇ ਸਦਕਾ ਮਿਲੇ ਨੇ, ਤੁਹਾਡੀ ਦਇਆ ਦੇ ਸਦਕਾ ਮਿਲੇ ਨੇ। ਇਹ ਮੇਰੀ ਅਰਦਾਸ ਹੈ, ਸਤਿਗੁਰੂ ਕਿਰਪਾ ਕਰਿਓ, ਸਾਰੇ ਹੀ ਸੁੱਖ ਤੁਹਾਡੇ ਦਿੱਤੇ ਨੇ, ਤੁਹਾਡੀ ਦਇਆ ਦੇ ਰਹਿਮਤ ਦੇ ਸਦਕਾ ਮਿਲੇ ਨੇ। ਇਹ ਜਿਹੜੀ ਮੈਂ ਪ੍ਰਾਰਥਨਾ ਬੇਨਤੀ ਕਰਦਾ ਪਿਆ ਹਾਂ, ਮੇਰਾ ਇਹ ਕੰਮ ਨਹੀਂ ਬਣਦਾ, ਆਪ ਜੀ ਕਿਰਪਾ ਕਰੋ ਪ੍ਰਭੂ ਜੀ, ਆਪ ਜੀ ਕਿਰਪਾ ਕਰਕੇ ਇਹ ਆਪਣੇ ਬੱਚੇ ਦੇ ਕਾਰਜ ਰਾਸ ਕਰਿਓ। ਜਦੋਂ ਅਸੀਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਰੱਬ ਨੂੰ ਯਾਦ ਕਰਕੇ, ਰੱਬ ਅੱਗੇ ਅਰਦਾਸ ਬੇਨਤੀ ਕਰਕੇ ਆਪਣਾ ਕੰਮ ਸ਼ੁਰੂ ਕਰਾਂਗੇ ਨਾ, ਤੇ ਪ੍ਰਭੂ ਬਰਕਤਾਂ ਪਾਉਂਦਾ ਹੈ, ਉਹ ਆਪਣੇ ਬੱਚਿਆਂ ਦੇ ਕਾਰਜ ਆਪ ਸਵਾਰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ ਜੀ, ਸਮੁੱਚੀ ਸੰਗਤ ਦੀਆਂ ਅਰਦਾਸਾਂ ਬੇਨਤੀਆਂ ਕੰਮਾਂ ਕਾਰਾਂ 'ਚ ਵਾਧੇ ਬਖਸ਼ਿਸ਼ ਕਰਨ, ਸ਼ੁਭ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ ਜੀ। ਸਤਿਗੁਰੂ ਜੀ ਕਿਰਪਾ ਕਰਨ। ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਸ ਦੇ ਨਾਲ ਹੋਰ ਵੀ ਸਾਰੀ ਸੰਗਤ ਦੇ ਜਿਹੜੇ ਮਨ ਦੇ ਵਿਚਾਰ ਨੇ, ਜਿਹੜਾ ਮਨ ਟਿਕਦਾ ਨਹੀਂ, ਸਾਡੇ ਕੰਮ ਨਹੀਂ ਬਣਦੇ, ਉਹਨਾਂ ਨੂੰ ਵੀ ਸਮਝ ਲੱਗ ਸਕੇ ਕਿ ਗੁਰੂ ਮਹਾਰਾਜ ਸਾਨੂੰ ਇਸ ਬਾਰੇ ਕੀ ਸਮਝਾਉਂਦੇ ਨੇ, ਕਿਸ ਤਰ੍ਹਾਂ ਸਾਡੇ ਕੰਮ ਕਾਰਜ ਰਾਸ ਹੋ ਸਕਦੇ ਨੇ, ਕਿ ਅਸੀਂ ਹਰੇਕ ਕੰਮ ਕਰਨ ਤੋਂ ਪਹਿਲਾਂ ਆਪਣੇ ਪ੍ਰਭੂ ਦੇ ਅੱਗੇ ਅਰਦਾਸ ਕਰਕੇ ਕੰਮ ਨੂੰ ਸ਼ੁਰੂ ਕਰੀਏ ਤੇ ਉਹ ਪ੍ਰਭੂ ਪਰਮੇਸ਼ਵਰ ਫਿਰ ਸਾਡੇ ਕੀਤੇ ਹੋਏ ਕੰਮ, ਜਿਹੜਾ ਅਸੀਂ ਕੰਮ ਕਰਦੇ ਹਾਂ, ਉਹ ਆਪ ਰਾਸ ਕਰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।